ਮਹਾਨ ਸਮਾਜ ਸੇਵਕ ਸਤਿੰਦਰ ਸਿੰਘ ਸੱਤੀ ਨਿੱਜਰ, ਪੁੱਤਰ ਸਵਰਗੀ ਸੁਰਿੰਦਰ ਸਿੰਘ ਨਿੱਜਰ ਯੂਕੇ ਵਾਲਿਆਂ ਨੇ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਧੂਰੀ ਹਲਕੇ ਵਿੱਚ 30 ਜ਼ਰੂਰਤਮੰਦ ਮਕਾਨ ਬਣਾ ਕੇ ਦੇਣ ਦਾ ਉਪਰਾਲਾ ਕਰਿਆ। ਇਸ ਮੌਕੇ ਧੂਰੀ ਦੇ ਵਾਰਡ ਨੰਬਰ 17 ਵਿਖੇ ਮਕਾਨ ਦੀ ਉਸਾਰੀ ਹੋਣ ਤੋਂ ਪਹਿਲਾਂ ਧਰਤੀ ਮਾਤਾ ਦੀ ਪੂਜਾ ਕਰਕੇ, ਮੱਥਾ ਟੇਕ ਕੇ ਰਸਮੀ ਮਕਾਨ ਦੀ ਸ਼ੁਰੂਆਤ ਕਰਦੇ ਹੋਏ ਦਲਬੀਰ ਸਿੰਘ ਢਿੱਲੋਂ, ਚੇਅਰਮੈਨ
ਮਕਾਨ ਬਣਾਏ ਜਾ ਰਹੇ ਨੇ ਜ਼ਰੂਰਤਮੰਦ ਪਰਿਵਾਰਾਂ ਲਈ, ਉਹਦੇ ਲਈ ਤੁਸੀਂ ਅੱਜ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਅਤੇ ਦਫ਼ਤਰ ਧੂਰੀ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਨਿੱਜਰ ਪਰਿਵਾਰ ਨੂੰ ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ।
ਮੇਰਾ ਤਾਂ ਵੈਸੇ ਇਹਨਾਂ ਨੇ ਸੱਦਾ ਦਿੱਤਾ ਸੀ, ਆਇਆ, ਪਰ ਇਹ ਸਤਿੰਦਰ ਸਿੰਘ ਸੱਤੀ ਨਿੱਜਰ ਜੀ, ਜਿਹੜੇ ਸੁਰਿੰਦਰ ਸਿੰਘ ਜੀਆਂ ਦੇ ਯੂਕੇ ਤੇ ਬੇਟੇ ਨੇਗੇ, ਉਹ ਆਪਦੀ ਨੇਕ ਕਮਾਈ ਦੇ ਵਿੱਚੋਂ ਆਮ ਸਧਾਰਨ ਲੋਕਾਂ ਲਈ, ਜਿਹੜੇ ਸੋਰਸਫੁਲ ਨਹੀਂ ਹੈਗੇ, ਉਹਨਾਂ ਲਈ ਮਕਾਨ ਬਣਾਉਂਦੇ ਆ। ਪਹਿਲਾਂ ਵੀ ਤਿੰਨ ਮਕਾਨ ਬਣਾਏ ਆ, ਹੁਣ ਇਹ ਹੋਰ ਅੱਗੇ ਬਣਾਏ ਆ। 30 ਦੇ ਕਰੀਬ ਧੂਰੀ ਹਲਕੇ ਦੇ ਵਿੱਚ ਉਹਨਾਂ ਨੇ ਟੀਚਾ ਮਿੱਥਿਆ ਹੋਇਆ। ਉਹਨਾਂ ਗਰੀਬ ਪਰਿਵਾਰਾਂ ਨੂੰ ਜੋ ਜ਼ਰੂਰਤਮੰਦ ਨੇ, ਉਹਨਾਂ ਨੂੰ ਮਕਾਨ ਬਣਾ ਕੇ ਦੇਣੇ ਆ। 3 ਲੱਖ ਦੇ ਕਰੀਬ ਇੱਕ ਮਕਾਨ ਤੇ ਖਰਚਾ ਕਰਨਾ ਉਹਨਾਂ ਨੇ। ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ, ਜਿਹੜੇ ਗਰੀਬਾਂ ਦੀ ਇਸ ਕਿਸਮ ਦੀ ਸਾਰ ਲੈਂਦੇ ਆ, ਕਿਉਂਕਿ ਕਮਾਈਆਂ ਤਾਂ ਸਾਰੀ ਦੁਨੀਆ ਕਰਦੀ ਆ, ਪਰ ਕੁਛ ਨਾ ਕੁਛ ਜੇ ਸਹੀ ਤਰੀਕੇ ਨਾਲ ਇੱਦਾਂ ਲੇਖੇ ਲੱਗ ਜੇ, ਇਹ ਇਦੋਂ ਵੱਡਾ ਕੋਈ ਪੁੰਨ ਨਹੀਂ ਹੈਗਾ। ਆਪਾਂ ਗੋਲਕਾਂ 'ਚ ਪਾ ਕੇ ਬੜਾ ਦੇਖ ਲਿਆ, ਪਰ ਜੇ ਪਰਮਾਰਥ ਦੇ ਕੰਮ ਗੋਲਕ ਆ ਜੇ, ਇਹ ਸਹੀ ਪਰਮਾਰਥ ਆ ਔਰ ਸਹੀ ਧਰਮ ਦਾ ਰਸਤਾ ਜਿਹੜਾ ਨਿੱਜਰ ਜੀ ਹੁਣੀਆਂ ਨੇ ਅਪਣਾਇਆ ਹੋਇਆ। ਬਹੁਤ ਬਹੁਤ ਧੰਨਵਾਦੀ ਹਾਂ ਜੀ ਉਹਨਾਂ ਦੇ ਔਰ ਉਹਨਾਂ ਦੀ ਟੀਮ ਪੂਰੀ। ਇਹਨਾਂ ਨੇ ਜਿਹੜੇ ਅੱਗੇ ਐਗਜ਼ੀਕਿਊਟ ਕਰਦੇ ਆ ਸਾਰੀਆਂ ਚੀਜ਼ਾਂ ਨੂੰ, ਉਹਨਾਂ ਨੂੰ ਸਹਿਯੋਗ ਕਰਦੇ ਆ, ਇਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ ਜੀ ਅਸੀਂ।
ਤਕਰੀਬਨ ਕਿੰਨੇ ਕੁ ਮਕਾਨ ਬਣਨਗੇ?
30 ਦੇ ਕਰੀਬ ਮਕਾਨਾਂ ਦਾ ਟੀਚਾ ਜੀ ਉਹਨਾਂ ਦਾ, ਤੇ ਤਿੰਨ ਬਣ ਗਏ ਆ, ਹੁਣ ਇਹ ਮੇਰੇ ਖਿਆਲ ਚੌਥਾ ਵੀ ਹੈ।
ਠੀਕ ਹੈ।
ਇਹ ਚੌਥਾ ਮਕਾਨ ਇਹ ਇਹਨਾਂ ਨੇ ਉਸਾਰੀ ਸਟਾਰਟ ਕਰਵਾਈ ਆ। 30 ਦੇ ਕਰੀਬ ਧੂਰੀ ਹਲਕੇ ਦੇ ਵਿੱਚ ਮਕਾਨ ਬਣਾਉਣੇ ਆ। ਹਰ